ਲੁਧਿਆਣਾ ਵਿਖੇ ਪਿੰਡ ਜਸਪਾਲ ਬਾਂਗਰ ਦੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰੰਗਾਪੱਤੀ ਵਿੱਚ ਪਿਛਲੇ ਪੰਦਰਾਂ ਸਾਲ ਤੋਂ ਸੇਵਾ ਕਰ ਰਹੇ ਗ੍ਰੰਥੀ ਨਿਰਮਲ ਸਿੰਘ ਜੀ ਅੱਜ ਸੇਵਾ ਮੁਕਤ ਹੋ ਗਏ। ਉਹਨਾਂ ਦੀ ਸੇਵਾ ਮੁਕਤੀ ਉੱਤੇ ਪਿੰਡ ਵਾਸੀਆਂ ਤੇ ਗੁਰਦੁਆਰਾ ਪ੍ਰਧਾਨ ਨੇ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ। ਪਿੰਡ ਵਾਸੀਆਂ ਨੇ ਗ੍ਰੰਥੀ ਸਿੰਘ ਤੇ ਫੁੱਲਾਂ ਦੀ ਵਰਖਾ ਕੀਤੀ ਤੇ ਗਲ ਵਿੱਚ ਹਾਰ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਪਿੰਡ ਵਾਸੀਆਂ ਨੇ ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਉਹਨਾਂ ਨੂੰ ਇੱਕ ਸੋਨੇ ਦੀ ਮੁੰਦਰੀ ਸਨਮਾਨ ਵਜੋਂ ਭੇਟ ਕੀਤੀ ਗਈ। ਇੱਕ ਵੱਡੇ ਕਾਫਲੇ ਨਾਲ ਉਹਨਾਂ ਨੂੰ ਉਹਨਾਂ ਦੇ ਪਿੰਡ ਸੰਗੋਵਾਲ ਤੱਕ ਛੱਡਿਆ ਗਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਦੱਸਿਆ ਕਿ ਇਹ ਸਾਡੇ ਪਰਿਵਾਰਕ ਮੈਂਬਰ ਵਾਂਗ ਸਨ ਅਤੇ ਇਹਨਾਂ ਨੇ ਪੰਦਰਾਂ ਸਾਲ ਇੱਥੇ ਸੇਵਾ ਨਿਭਾਈ ਹੈ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਸਾਰੇ ਸੰਗਤ, ਸਾਰੇ ਪਿੰਡ ਦੀ ਸੰਗਤ ਮੌਜੂਦ ਹੈ। ਸਾਡੇ ਪ੍ਰਧਾਨ ਜੀ ਯੂਨੀਅਨ ਵਾਲੇ ਵੀ ਮੌਜੂਦ ਹਨ, ਨਵੀਂ ਕਮੇਟੀ ਵੀ ਮੌਜੂਦ ਹੈ ਤੇ ਇਸ ਪ੍ਰੋਗਰਾਮ ਦੀ ਹੁਣ ਸ਼ੁਰੂਆਤ ਕਰਨ ਲੱਗੇ ਹਾਂ। ਮਨੋਂ ਵਿੱਚ ਧਰੋਂ ਵੀ ਇਹਨਾਂ ਨੇ ਆਪਣੀ ਸੇਵਾ ਕੀਤੀ ਹੈ। ਛੋਟੇ ਛੋਟੇ ਬੱਚੇ ਸਨ, ਬਹੁਤ ਹੀ ਸਮਝਦਾਰ ਬੱਚੇ, ਲੜਕੀਆਂ ਜੋ ਦੋਨੋਂ ਚੰਗੀ ਪੜ੍ਹਾਈ ਕਰਕੇ ਇਸ ਟਾਈਮ ਵਿਦੇਸ਼ਾਂ ਵਿੱਚ ਪਹੁੰਚ ਗਏ ਨੇ ਤੇ ਇਹਨਾਂ ਦਾ ਬੇਟਾ ਵੀ ਬਹੁਤ ਵਧੀਆ ਆਪਦਾ ਕਾਰੋਬਾਰ ਕਰ ਰਿਹਾ ਹੈ। ਹੁਣ ਕਈ ਮਜਬੂਰੀਆਂ ਹੋ ਜਾਂਦੀਆਂ ਹਨ, ਜਿਵੇਂ ਕਿ ਇਹਨਾਂ ਦੇ ਮਾਤਾ ਜੀ ਕਾਫੀ ਬਿਰਧ ਹੋਏ ਹੋਏ ਹਨ, ਇਸ ਕਰਕੇ ਵੀ ਇਹਨਾਂ ਨੂੰ ਇਸ ਡਿਊਟੀ ਤੋਂ ਜਾਣਾ ਪੈ ਰਿਹਾ। ਸਾਡਾ ਸਾਰੀ ਸੰਗਤ ਦਾ ਮਨ ਤਾਂ ਨਹੀਂ ਕਰਦਾ ਹੈਗਾ ਵੀ ਕੋਸ਼ਿਸ਼ ਵੀ ਬਹੁਤ ਕੀਤੀ, ਪਰ ਇਹਨਾਂ ਦੀਆਂ ਵੀ ਜੋ ਮਜਬੂਰੀਆਂ, ਇਹ ਕਹਿੰਦੇ ਵੀ ਨਹੀਂ, ਬਸ ਬਹੁਤ ਹੋ ਗਿਆ, ਵੀ ਮੈਂ ਇੰਨੀ ਹੀ ਸੇਵਾ ਕਰ ਸਕਦਾ। ਨਾਲ ਬੀਬੀ ਦਲਜੀਤ ਕੌਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਪਰਿਵਾਰ ਨੂੰ, ਗੁਰਦੁਆਰਾ ਸਾਹਿਬ ਨੂੰ ਵੀ ਸਾਂਭਿਆ। ਬਾਕੀ ਮੈਂ ਪ੍ਰਧਾਨ ਸਾਹਿਬ ਆਪਣੇ ਕਰਨਜੀਤ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਆਉਣ ਤੇ ਉਹ।
ਬਹੁਤ ਹੀ ਸਤਿਕਾਰਯੋਗ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਮੂਹ ਸਾਧ ਸੰਗਤ ਨੂੰ ਅੱਜ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਵਿਸਾਖੀ ਦੇ ਦਿਹਾੜੇ ਦੀਆਂ। ਅੱਜ ਆਪਾਂ ਅ, ਰੰਗਾਪੱਤੀ ਗੁਰਦੁਆਰਾ ਸਾਹਿਬ ਵਿੱਚ ਜਿਸ ਸਮਾਗਮ ਦੇ ਸੰਬੰਧ ਵਿੱਚ ਇਕੱਤਰ ਹੋਏ ਆ, ਇਹ ਬਹੁਤ ਹੀ ਇੱਕ ਸਨਮਾਨਯੋਗ ਸਮਾਗਮ ਆ। ਸਰਦਾਰ ਨਿਰਮਲ ਸਿੰਘ ਜੀ, ਜਿਨ੍ਹਾਂ ਦੀ ਅੱਜ ਵਿਦਾਇਗੀ ਆ, ਜਿਨ੍ਹਾਂ ਨੇ ਲਗਾਤਾਰ ਪੰਦਰਾਂ ਸਾਲ, ਪੰਦਰਾਂ ਸਾਲ ਕੋਈ ਥੋੜਾ ਵਕਫਾ ਨਹੀਂ ਹੁੰਦਾ, ਲਗਾਤਾਰ ਪੰਦਰਾਂ ਸਾਲ ਇਸ ਨਗਰ ਦੇ ਵਿੱਚ ਆਪਣਿਆਂ ਵਾਂਗੂ ਵਿਚਰੇ ਆ, ਕਿਸੇ ਨਾਲ ਕੋਈ ਵੀ ਕਦੇ ਕੋਈ ਵਿਤਕਰਾ ਨਹੀਂ ਕੀਤਾ। ਪਰਿਵਾਰਾਂ ਦੇ ਨਾਲ ਆਮ ਆਪਣੇ ਜਿਵੇਂ ਪੁੱਛਣ ਬਹੁਤ ਵਧੀਆ ਤਰੀਕੇ ਨਾਲ ਕਰਿਆ ਵਾ। ਹਰ ਜੇ ਕੋਈ ਵੀ ਪ੍ਰੋਗਰਾਮ, ਚਾਹੇ ਕੋਈ ਕਿਸੇ ਦੀ ਖੁਸ਼ੀ ਗਮੀ ਦਾ ਜਾਂ ਕੋਈ ਹੋਰ ਧਾਰਮਿਕ ਸਮਾਗਮ, ਨਗਰ ਕੀਰਤਨ ਵਗੈਰਾ।
ਹਾਂਜੀ ਬਾਬਾ ਜੀ, ਕੀ ਨਾਮ ਹੈ, ਕਿੱਥੇ ਅੱਜ ਤੁਸੀਂ ਕਿੱਥੇ ਸੇਵਾ ਨਿਭਾ ਰਹੇ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਦਾ ਤੇ ਆਪ ਮੀਡੀਆ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਸ ਦਸ ਪੰਦਰਾਂ ਸਾਲ ਇੰਨਾ ਸਹਿਯੋਗ ਦਿੱਤਾ। ਪੰਦਰਾਂ ਸਾਲ ਤੋਂ ਮੈਂ ਗੁਰਦੁਆਰਾ ਪਾਤਸ਼ਾਹੀ ਦਸਵੀਂ ਪੱਤੀ ਰੰਗਾ ਤਲਾਬ ਵਾਲਾ ਗੁਰਦੁਆਰਾ ਸਾਹਿਬ ਵਿਖੇ ਬਤੌਰ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਹਾਂ ਤੇ ਮੈਂ ਕਹਿੰਦਾ ਮੈਨੂੰ ਇੰਨਾ ਪਿਆਰ ਮਿਲਿਆ ਇਸ ਪਿੰਡ ਤੋਂ, ਮੈਂ ਦੱਸ ਨਹੀਂ ਸਕਦਾ। ਮੇਰੇ ਦੋ ਬੇਟੀਆਂ ਤੇ ਇੱਕ ਮੇਰਾ ਬੇਟਾ ਇਸੇ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਪੜ੍ਹੇ ਤੇ ਦੋਨਾਂ ਬੇਟੀਆਂ ਦਾ ਇਸ ਸੰਗਤ ਨੇ ਪਹਿਲਾਂ ਤਾਂ ਪੜ੍ਹਾਈ ਦਾ ਖਰਚਾ ਕੀਤਾ, ਉਸ ਤੋਂ ਬਾਅਦ ਵਿਆਹ ਦਾ ਸਾਰਾ ਖਰਚਾ ਇਸ ਨਗਰ ਨੇ ਕੀਤਾ ਤੇ ਉਸ ਤੋਂ ਬਾਅਦ ਮੇਰੀਆਂ ਦੋ ਬੇਟੀਆਂ ਐਨ ਆਰ ਆਈ ਨੇ, ਇੱਕ ਕੈਨੇਡਾ 'ਚ, ਇੱਕ ਇੰਗਲੈਂਡ 'ਚ, ਉਹ ਵੀ ਇਸ ਨਗਰ ਦੀ ਬਦੌਲਤ ਅੱਜ ਵਿਦੇਸ਼ਾਂ ਵਿੱਚ ਬੈਠੀਆਂ ਹਨ। ਮੇਰਾ ਬੇਟਾ ਹੈ ਇੰਜੀਨੀਅਰ ਹੈ, ਤੋ ਆਪਣਾ ਮੈਂ ਇਸ ਨਗਰ ਦੇ ਸਿਰ 'ਤੇ ਬਹੁਤ ਕਾਰੋਬਾਰ ਅੱਗੇ ਕੀਤਾ। ਮੈਨੂੰ ਇਸ ਪਿੰਡ ਦੇ ਵਿੱਚੋਂ ਭੈਣਾਂ ਭਰਾਵਾਂ ਦੇ ਨਾਲੋਂ ਵੱਧ ਕੇ ਪਿਆਰ ਮਿਲਿਆ। ਇੰਨਾ ਪਿਆਰ ਆਪ ਦੇਖ ਰਹੇ ਹੋ ਮੀਡੀਆ ਦੇ ਵਿੱਚ ਕਿੰਨਾ ਪਿਆਰ ਕਰ ਰਹੇ ਹਨ, ਸੰਗਤ ਅੱਜ ਰੋ ਰਹੀ ਹੈ। ਪਰ ਮੇਰੀਆਂ ਵੀ ਕੁਝ ਮਜਬੂਰੀਆਂ ਹਨ। ਮਾਤਾ ਪਿਤਾ ਬਿਰਧ ਹੋਣ ਦੇ ਕਾਰਨ ਮੈਂ ਆਪਣੇ ਘਰ ਨੂੰ ਪੰਦਰਾਂ ਸਾਲ ਦੀ ਬਤੌਰ ਡਿਊਟੀ ਸੇਵਾ ਨਿਭਾ ਕੇ ਜਾ ਰਿਹਾ ਹਾਂ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਸੇਵਾ ਨਿਭਾ ਕੇ ਪੰਦਰਾਂ ਸਾਲ ਦੀ ਆਪਣੇ ਪਿੰਡ ਆਏ?
ਹਾਂ, ਪਹਿਲਾਂ ਤਾਂ ਤੁਹਾਡੇ ਮੀਡੀਆ ਦਾ ਮੈਂ ਧੰਨ ਧੰਨਵਾਦ ਕਰਦਾ ਬਈ ਤੁਸੀਂ ਅੱਜ ਸਾਡੇ ਨਿਰਮਲ ਸਿੰਘ ਜੀ ਖਾਲਸਾ, ਜਿਹੜੇ ਕਿ ਪਿੰਡ ਜਸਪਾਲ ਬਾਂਗਰ ਦੇ ਵਿੱਚ ਪੰਦਰਾਂ ਸਾਲ ਗੁਰਦੁਆਰਾ ਸਾਹਿਬ ਦੀ ਸੇਵਾ, ਤਲਾਅ ਵਾਲਾ ਗੁਰਦੁਆਰਾ ਕਹਿੰਦੇ ਉਹਨਾਂ ਨੂੰ, ਗੁਰੂ ਗੋਬਿੰਦ ਸਿੰਘ, ਹਾਂ, ਦਸਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਦੇ ਤਲਾਅ ਵਾਲਾ ਗੁਰਦੁਆਰਾ ਉਹਨੂੰ ਕਹਿੰਦੇ ਨੇ। ਉਹਨਾਂ ਨੇ ਸਾਰਾ ਪਿੰਡ ਜਸਪਾਲ ਬਾਂਗਰ ਦਾ ਕੋਈ ਬੱਚਾ ਬੱਚਾ ਸਾਰੇ ਨਾਲ ਆਏ ਨੇ, ਇਹਨਾਂ ਨੂੰ ਉੱਥੋਂ ਅੱਜ ਵਿਦਾਇਗੀ ਕੀਤੀ ਹੈ, ਇਹਨਾਂ ਨੇ ਸੇਵਾ ਕੀਤੀ ਹੈ ਪੰਦਰਾਂ ਸਾਲ। ਦੇਖੋ ਤੁਸੀਂ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਪੰਦਰਾਂ ਸਾਲ ਇਹ ਇਹ ਖਾਲਸਾ ਸੀ, ਆਪਦੇ ਘਰ ਨਹੀਂ ਸੁ- ਇੱਥੇ ਸੁੱਤੇ, ਉੱਥੇ ਹੀ ਉਹਨਾਂ ਨੇ ਸੇਵਾ ਦਿਨ ਔਰਤ ਕੀਤੀ ਆ। ਉਸ ਦੀ ਸੇਵਾ ਦੇ ਬਦਲੇ ਦੇਖੋ ਤੁਸੀਂ, ਇੱਕ ਇੱਕ ਬੱਚਾ ਇਹਨਾਂ ਨੂੰ ਅਸ਼ੀਰਵਾਦ ਦੇਣ ਲਈ ਇੱਥੇ ਅੱਜ ਸੰਗੋਵਾਲ ਪਹੁੰਚੇ ਨੇ। ਤੇ ਮੈਂ ਖਾਲਸਾ ਜੀ ਦੇ ਪਰਿਵਾਰ ਨੂੰ ਤੇ ਜਸਪਾਲ ਬਾਂਗਰ ਦੇ ਬ੍ਰਾਹਮਣ ਮਾਜਰੇ ਦੇ ਜਿੰਨੇ ਵੀ ਇੱਥੇ ਲੋਕ ਆਏ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਬਈ ਜਦੋਂ ਵੀ ਇਹਨਾਂ ਦੀ ਫਿਰ ਤੁਹਾਨੂੰ ਲੋੜ ਪੈਂਦੀ ਆ, ਜਿੱਥੇ ਵੀ ਲੋੜ ਪੈਂਦੀ ਆ, ਹਮੇਸ਼ਾ ਤੁਹਾਡੀ ਇਹ ਸੇਵਾ 'ਚ ਹਾਜ਼ਰ ਨੇ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਇੱਥੇ ਆਉਣ ਤੇ। ਅੱਜ ਉਹ ਸਮਾਗਮ ਸੀਗਾ ਸਾਡੇ ਰੰਗਾ ਪਾਸੇ ਗੁਰਦੁਆਰੇ ਪਾਤਸ਼ਾਹੀ ਦਸਵੀਂ, ਉੱਥੋਂ ਗੁਰੂ ਆਪਣੇ ਗੁਰੂ ਘਰ ਦੇ ਜੋ ਗ੍ਰੰਥੀ ਸਿੰਘ ਸੀਗੇ ਸਰਦਾਰ ਨਿਰਮਲ ਸਿੰਘ ਜੀ, ਉਹ ਜਸਪਾਲ ਬਾਂਗਰ ਸਾਡੇ ਪਿੰਡ ਤੋਂ ਅੱਜ ਉਹਨਾਂ ਦੀ ਰਿਟਾਇਰਮੈਂਟ ਸੀ। ਉਹਨਾਂ ਨੇ ਲਗਾਤਾਰ ਪੰਦਰਾਂ ਸਾਲ ਸਾਡੇ ਪਿੰਡ ਗੁਰੂ ਘਰ ਵਿੱਚ ਆਪਣਾ ਘਰ ਸਮਝ ਕੇ ਜਾਂਦੇ, ਆਪਣਾ ਪਰਿਵਾਰ ਸਮਝ ਕੇ ਸਾਡੇ ਪਿੰਡ ਦੇ ਵਿੱਚ ਸੇਵਾ ਕਰੀ ਆ। ਉਹਨਾਂ ਨੂੰ ਅਸੀਂ ਅੱਜ ਇੱਥੇ ਵਿਦਾਇਗੀ, ਉਹਨਾਂ ਦੇ ਪਿੰਡ ਪਿੰਡ ਤੋਂ ਅਸੀਂ ਵੱਡਾ ਕਾਫਲਾ ਲੈ ਕੇ ਸਾਰੇ ਨਗਰ ਦਾ, ਜਿਹੜੀ ਆਪਣੀ ਸਮੂਹ ਕਮੇਟੀ ਸੀਗੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਪੰਚ ਸਰਪੰਚ ਸਾਰਿਆਂ ਨੂੰ ਲੈ ਕੇ ਅਸੀਂ ਇੱਥੇ ਉਹਨਾਂ ਦਾ ਅੱਜ ਵਿਦਾਇਗੀ ਕਰਨ ਆਏ ਹਾਂ। ਸਾਨੂੰ ਬਹੁਤ ਜਾਣ ਦੀ ਖੁਸ਼ੀ ਦੇ ਨਾਲ ਨਾਲ ਥੋੜ੍ਹੀ ਜਿਹੀ ਇਹ ਵੀ ਆ, ਮਨ 'ਚ ਅਫਸੋਸ ਵੀ ਆ ਵੀ ਇੰਨੇ ਵਧੀਆ ਪਰਿਵਾਰ ਦੇ ਵਿੱਚੋਂ ਜੋ ਸੀਗੇ, ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ ਸੇਵਾ ਕਰੀ ਆ, ਅੱਜ ਉਹ ਸਾਨੂੰ ਇੱਥੋਂ ਉਹਨਾਂ ਨੂੰ ਅਸੀਂ ਵਿਦਾਈ ਕਰਨ ਆਏ ਹਾਂ। ਅਤੇ ਅਸੀਂ ਸਾਰਿਆਂ ਦਾ ਇੱਥੇ ਨਗਰ ਦਾ ਵੀ ਧੰਨਵਾਦ ਕਰਦੇ ਹਾਂ, ਬਾਬਾ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜੋ ਕਿ ਲਗਾਤਾਰ ਪਹਿ- ਪਹਿਲਾਂ ਪੜ੍ਹੇ ਵੀ ਸਾਡੇ ਪਿੰਡ ਦੇ ਵਿੱਚ ਨੇ, ਪੜ੍ਹ ਕੇ ਉਹਨਾਂ ਨੇ ਆਪਣਾ ਪਰਿਵਾਰ ਵੀ ਪਾਲਿਆ, ਆਪਣੇ ਬੱਚੇ ਵੀ ਸੈੱਟ ਕਰੇ ਆ। ਅਤੇ ਉਸ ਤੋਂ ਬਾਅਦ ਹੋਰ ਵੀ ਜਦੋਂ ਕੋਈ ਆਪਣੇ ਨਗਰਾਂ ਦੇ ਵਿੱਚ ਕੋਈ ਪ੍ਰੋਗਰਾਮ ਹੁੰਦੇ ਨੇ, ਕੋਈ ਟੂਰਨਾਮੈਂਟ ਵਗੈਰਾ ਜਾਂ ਕੋਈ ਹੋਰ ਪ੍ਰੋਗਰਾਮ, ਆਪਣੇ ਪਰਿਵਾਰ ਦੇ ਵਾਂਗੂ ਉਹਨਾਂ ਨੇ ਹਰ ਪਰਿਵਾਰ ਦੇ ਨਾਲ ਖੁਸ਼ੀ ਨਾਲ ਖੁਸ਼ੀ ਵੀ ਸਾਂਝੀ ਕਰੀ ਆ, ਪਰਿਵਾਰ ਦੇ ਕਿਸੇ ਦੇ ਦੁੱਖ ਵਿੱਚ ਵੀ ਸ਼ਾਮਲ ਹੁੰਦੇ ਰਹੇ ਆ। ਅਤੇ ਬਾਕੀ ਆ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬਾਨ ਖੜ੍ਹੇ ਨੇ ਕਮੇਟੀ ਦੇ, ਉਹਨਾਂ ਨਾਲ ਤੁਸੀਂ ਆਪਣੇ ਵਿਚਾਰ ਸਾਂਝੇ ਕਰੋ ਜੀ।
ਸਰ, ਕੀ ਨਾਮ ਹੈ?
ਮੇਰਾ ਨਾਮ ਬਹਾਦਰ ਸਿੰਘ ਹੈ ਜੀ। ਮੈਂ ਤਿੰਨ ਸਾਲ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਮੁੱਖ ਪ੍ਰਧਾਨ ਸੀਗਾ ਜੀ, ਅਤੇ ਬਾਬਾ ਜੀ ਨਾਲ ਮਤਲਬ ਪੂਰਾ ਘਰ ਵਾਂਗੂ ਹੀ ਉਹਨਾਂ ਨਾਲ, ਕਦੇ ਸੀਗਾ ਹੀ ਨਹੀਂ ਬਾਬਾ ਜੀ ਵਾਲਾ ਸਾਡਾ, ਮਤਲਬ ਇੱਕ ਭਰਾ ਵਾਂਗੂ ਹੀ ਸੀਗਾ ਸਾਡਾ। ਅਤੇ ਮਤਲਬ ਸਾਰੇ ਪਿੰਡ ਨਾਲ ਹੀ ਉਹਨਾਂ ਦਾ ਬਹੁਤ ਵਧੀਆ ਪਿਆਰ ਸੀਗਾ, ਇਕੱਲਾ ਪਾਸੇ ਦੇ ਵਿੱਚ ਹੀ ਨਹੀਂ, ਪੂਰੇ ਪਿੰਡ ਦੇ ਵਿੱਚ ਹੀ ਸਾਡੇ ਉਹਨਾਂ ਦਾ ਸਹਿਚਾਰ ਬਹੁਤ ਜ਼ਿਆਦਾ ਵਧੀਆ ਸੀਗਾ। ਅਤੇ ਸਾਨੂੰ ਕਿਤੇ ਨਾ ਕਿਵੇਂ ਕਰਮਜੀਤ ਵੀਰੇ ਦੇ ਕਹਿਣ ਵਾਂਗੂ ਬਹੁਤ ਜ਼ਿਆਦਾ ਦਿਲ ਦੇ ਵਿੱਚ ਅਫਸੋਸ ਵੀ ਆ ਵੀ ਇੰਨੇ ਵਧੀਆ ਬਾਬਾ ਜੀ ਅਸੀਂ ਜਿਵੇਂ ਕਿ ਹੀਰਾ ਗਵਾਉਣ ਵਾਲੀ ਗੱਲ ਹੀ ਹੋਈ ਹੋਈ ਆ ਮਤਲਬ। ਚਲੋ ਪਰਮਾਤਮਾ ਹੁਣ ਅੱਗੇ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਦਾ ਵਧੀਆ ਪਰਿਵਾਰ ਅੱਗੇ ਤੰਦਰੁਸਤੀ ਬਖਸ਼ੇ।